ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ ਅਸੀਂ, ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ। ਜਿਹੜੀ ਅੱਜ ਦੀ ਵੀਡੀਓ ਆ, ਇਹ ਮੇਰੇ ਟੇਸਟ ਤੋਂ ਥੋੜ੍ਹੀ ਜਿਹੀ ਹਟ ਕੇ ਆ। ਇਹ ਮੈਂ ਤਾਂ ਲੈ ਕੇ ਆਈ ਹਾਂ, ਮੈਸੇਜ ਆਉਂਦੇ ਆ ਕਿ ਸਾਨੂੰ ਔਰਗੈਂਜ਼ਾ ਵਗੈਰਾ ਦੇ ਸੂਟ ਥੋੜ੍ਹੇ ਘੱਟ ਰੇਂਜ 'ਚ, ਜਿਵੇਂ ਦੇ ਮੈਂ 3500 ਜਾਂ 3300 ਦੇ ਸੂਟ ਪਾਉਂਦੀ ਹਾਂ ਡਿਸਕਾਊਂਟ 'ਤੇ, ਉੱਦਾਂ ਦੇ ਸੂਟ ਮੰਗਦੇ ਨੇ, ਕਾਫੀ ਕਲਾਇੰਟ ਮੰਗਦੇ ਨੇ ਜੀ। ਅਸੀਂ ਗਿਫਟ ਵੀ ਦੇਣੇ ਹੁੰਦੇ ਆ ਅਤੇ ਸਾਨੂੰ ਵਰਾਇਟੀ ਵੀ ਅੱਛੀ ਲੱਗਦੀ ਆ। ਜਿਹੜੇ ਇਹ ਵਾਲੇ ਸੂਟ ਮੈਂ ਅੱਜ ਵੀਡੀਓ ਲੈ ਕੇ ਆਈ ਹਾਂ, ਇਹਨਾਂ ਨਾਲ ਜਿਹੜੀ ਸ਼ੈਂਟੋਨ ਦੀ ਸਲਵਾਰ ਹੁੰਦੀ ਆ, ਉਹ ਵਾਲੀਆਂ ਸਲਵਾਰਾਂ ਹੋਣਗੀਆਂ। ਮੈਂ ਪਹਿਲਾਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਲੱਗੀ ਹਾਂ, ਕਿਉਂਕਿ ਮੈਂ ਕਦੇ ਵੀ ਇਹ ਵਾਲੀ ਸਲਵਾਰ ਵਾਲਾ ਸਟੱਫ ਸੇਲ ਨਹੀਂ ਕੀਤਾ ਅੱਜ ਤੱਕ। ਇਹ ਵੀ ਬਹੁਤ ਜ਼ਿਆਦਾ ਡਿਮਾਂਡ ਹੋਣ ਕਰਕੇ ਮੈਂ ਅੱਜ ਦੇ ਤੁਹਾਡੇ ਵਾਸਤੇ ਸੂਟ ਲੈ ਕੇ ਆਈ ਹਾਂ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਮਤਲਬ ਕਿ ਵਧੀਆ ਸੂਟ, ਕੋਈ ਕੰਪਲੇਨ ਵਾਲਾ ਕੁਛ ਵੀ ਨਹੀਂ ਹੋਏਗਾ। ਪਰ ਸਲਵਾਰਾਂ ਦਾ ਸਟੱਫ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਜੀ ਵੀਡੀਓ ਸ਼ੁਰੂ ਹੋਣ ਤੋਂ ਹੀ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਔਰਗੈਂਜ਼ਾ ਦੇ ਸੂਟ ਨੇ ਬਹੁਤ ਸੋਹਣੇ ਸੋਹਣੇ, ਜਿਹੜੇ ਮੈਂ ਦਿਖਾਉਂਦੀ ਹੁੰਦੀ ਹਾਂ ਤੁਹਾਨੂੰ, ਕੋਈ 4500, 4800 ਵਾਲੀ, ਇੱਦਾਂ ਦੀ ਰੇਂਜਾਂ ਵਾਲੇ ਸੂਟ ਹੁੰਦੇ ਆ। ਸਟੱਫ ਦਾ ਤਾਂ ਚਲੋ ਫਰਕ ਹੁੰਦਾ ਹੀ ਆ, ਪਰ ਲੁੱਕ ਲਾਈਕ ਉੱਦਾਂ ਹੀ ਰਹਿਣਗੇ ਜੀ ਸਾਰੇ ਇਹ। ਠੀਕ ਹੈ, ਬਹੁਤ ਸੋਹਣਾ ਜਿਹਾ ਸੂਟ, ਇਹ ਵੀ ਔਰਗੈਂਜ਼ਾ ਦੀ ਸ਼ਰਟ ਆ ਤੇ ਪ੍ਰਾਈਸ ਰਹੂਗਾ ਅੱਜ ਦੀ ਸਾਰੀ ਵੀਡੀਓ ਦਾ 2000, 2000 ਦੇ ਸੂਟ ਰਹਿਣਗੇ ਤੇ ਸ਼ਿਪਿੰਗ ਰਹੇਗੀ ਅਲੱਗ ਤੋਂ। ਇਹ ਦੇਖੋ ਸਲਵਾਰ ਐਵੇਂ ਨਹੀਂ ਹੈਗਾ ਕਿ ਕੱਪੜਾ ਇਹ ਮਾੜਾ, ਕਿਉਂਕਿ ਮੈਂ ਤਾਂ ਇਦਾਂ ਦੀਆਂ ਲਾਈਨਿੰਗਾਂ ਵੀ ਯੂਜ਼ ਕਰਦੀ ਹਾਂ ਆਪਣੇ ਸੂਟਾਂ ਦੇ ਨੀਚੇ ਜਿਹੜੀਆਂ ਲਗਾਉਂਦੇ ਹਾਂ ਅਸੀਂ, ਤੇ ਮੈਂ ਤਾਂ ਕਰਕੇ ਤੁਹਾਨੂੰ ਸਲਵਾਰ ਹੀ ਪਹਿਲਾਂ ਹੀ ਦੱਸ ਦੇਵਾਂ ਵੀ ਇਹ ਸ਼ੈਂਟੂਨ ਸਟੱਫ ਹੁੰਦਾ। ਸਟੱਫ ਅੱਛਾ ਹੈ, ਕਲਰ ਵਗੈਰਾ ਇਹਨਾਂ ਦੇ ਫਾਸਟ ਰਹਿਣਗੇ। ਵੈਸੇ ਜੇ ਤੁਸੀਂ ਮਾਰਕੀਟ 'ਚ ਸੂਟ ਲੈਂਦੇ ਹੋ ਤਾਂ ਤੁਹਾਨੂੰ ਇਹੀ ਸਲਵਾਰਾਂ ਆਉਂਦੀਆਂ ਜੀ, ਹਰੇਕ ਸੂਟ ਨਾਲ ਤੁਹਾਨੂੰ ਇਦਾਂ ਦੀ ਹੀ ਸਲਵਾਰ ਮਿਲਦੀ ਆ, ਤੁਸੀਂ ਕਿਤੇ ਵੀ ਬਾਜ਼ਾਰ 'ਚ ਅਗਰ ਸੂਟ ਲੈਂਦੇ ਹੋ। ਮੈਂ ਥੋੜ੍ਹੀ ਇਹ ਸਲਵਾਰਾਂ ਲਈ ਮੈਂ ਪਾਉਂਦੀ ਹਾਂ ਜ਼ਿਆਦਾ ਬ੍ਰਾਂਡਡ ਸੂਟ, ਤੁਹਾਨੂੰ ਸਭ ਨੂੰ ਪਤਾ ਹੀ ਆ। ਇਹ ਹੈਗੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ, ਸਾਰੇ ਦੇ ਵਿੱਚ ਵਰਕ ਰਹੂਗਾ ਜੀ। ਸੂਟ ਤਾਂ ਬਹੁਤ ਸੋਹਣੇ ਨੇ ਸਾਰੇ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ, ਠੀਕ ਹੈ। ਅਲੱਗ-ਅਲੱਗ ਵੈਰਾਈਟੀ ਰਹੇਗੀ ਅੱਜ ਦੀ ਵੀਡੀਓ ਵਿੱਚ, ਮਿਕਸ ਸੂਟ ਰਹਿਣਗੇ। ਇਹ ਜਿੱਦਾਂ ਹੁਣ ਰਾਮਟੈਕਸ ਸੂਟ ਆ ਜੀ ਕਾਟਨ ਦਾ, ਇਹ ਵੀ ਅਸੀਂ ਹੁਣ ਅੱਜ ਦੀ ਰੇਂਜ ਇੱਕੋ ਹੀ ਪ੍ਰਾਈਸ ਕੱਢ ਰਹੇ ਹਾਂ ਸਾਰੀ ਵੀਡੀਓ ਦਾ 2000। ਇਹ ਪਿਓਰ ਕਾਟਨ ਦੇ ਉੱਪਰ ਆ ਸੂਟ, ਠੀਕ ਹੈ ਜੀ। ਇਹਦੇ ਬੈਕ ਸਾਈਡ ਵੀ ਸੇਮ ਪ੍ਰਿੰਟ ਆ, ਪਲੇਨ ਸਲਵਾਰ ਆ 3 ਮੀਟਰ ਦੀ ਤੇ ਇਹਦੇ ਨਾਲ ਹੈਗਾ ਜੀ ਚਨੌਨ ਸ਼ਿਫੋਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ, ਖੁੱਲਾ ਡੁੱਲਾ ਜਿਹਾ ਦੁਪੱਟਾ ਹੈ, ਬਹੁਤ ਪਿਆਰਾ ਜਿਹਾ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਇਹ ਵਾਲਾ ਕਲਰ, ਠੀਕ ਹੈ। ਇਹਦੇ ਨਾਲ ਇਹ ਦੁਪੱਟਾ ਜੀ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਤਾਂ ਪਿਓਰ ਕਾਟਨ ਦੇ ਸੂਟ ਆ, ਇਹਨਾਂ ਦੀਆਂ ਸਲਵਾਰਾਂ ਵੀ ਕਾਟਨ ਦੀਆਂ ਹੀ ਆ। ਨੈਕਸਟ ਦਿਖਾ ਰਹੇ ਹਾਂ ਔਰਗੈਂਜ਼ਾ ਦੀ ਸ਼ਰਟ ਆ ਜੀ।
ਤੇ ਇਹਨੂੰ ਡਸ਼ੀਨ ਵੀ ਬੋਲ ਦਿੰਦੇ ਆ ਸਲਵਾਰ ਨੂੰ, ਕੋਈ ਟਾਫਟਾ ਵੀ ਬੋਲ ਦਿੰਦਾ ਏ, ਪਰ ਅਸਲੀ ਹੈਗਾ ਜੀ ਇਹ ਸ਼ੰਟੂਨ ਡਸ਼ੀਨ ਬੋਲਦੇ ਆ ਇਹਨੂੰ। ਠੀਕ ਹੈ ਜੀ। ਔਰਗੈਂਜ਼ਾ ਦੀ ਸ਼ਰਟ ਆ, ਬਹੁਤ ਸੋਹਣਾ ਜਿਹਾ ਵਰਕ ਆ, ਸਲਵਾਰ ਸੇਮ ਹੈ ਸ਼ੰਟੂਨ ਡਸ਼ੀਨ ਦੀ, ਤੇ ਨਾਲ ਹੈਗਾ ਇਹ ਮਲਟੀ ਜਿਹਾ ਬਹੁਤ ਸੋਹਣਾ ਪਿਓਰ ਸ਼ਫੋਨ ਦੇ। ਇਹਨਾਂ ਦੇ ਨਾਲ ਦੁਪੱਟੇ ਪਿਓਰ ਦੇ ਰਹਿਣਗੇ ਤੁਹਾਨੂੰ, ਇਹ ਵੀ ਬਹੁਤ ਵੱਡਾ ਇੱਕ ਅੱਜ ਦੀ ਵੀਡੀਓ ਦਾ ਬੈਨੀਫਿਟ ਆ। ਠੀਕ ਹੈ ਜੀ। ਇਹਦੇ ਵਿੱਚ ਕਲਰ ਬਲੈਕ, ਦੋ ਸੂਟ ਮਿਲ ਜਾਣਗੇ। ਦੇਖੋ ਜੀ ਸੂਟ, 2000 ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ। ਬਹੁਤ ਸੋਹਣੇ ਜਿਹੇ ਸੂਟ ਨੇ ਸਾਰੇ। ਇਹ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਇਹਦਾ ਫੋਰ ਸਾਈਡ ਦੁਪੱਟਾ। ਤੁਸੀਂ ਇੱਦਾਂ ਵੀ ਕਰ ਸਕਦੇ ਹੋ, ਇਹਦੀ ਲਾਈਨਿੰਗ ਲਗਾ ਸਕਦੇ ਹੋ ਸ਼ਰਟ ਨੀਚੇ। ਜੇ ਕਿਸੇ ਨੂੰ ਸੂਟ ਪਸੰਦ ਆ ਤਾਂ ਤੁਸੀਂ ਇਹਨਾਂ ਦੇ ਨਾਲ ਕਰੇਪ ਦੀਆਂ ਸਲਵਾਰਾਂ ਵੀ ਲੈ ਸਕਦੇ ਹੋ। ਕਰੇਪ ਜਿਹੜੀ ਸੈਮੀ ਕਰੇਪ ਆਉਂਦੀ ਹੈ ਜੀ, ਉਹ ਲੈ ਸਕਦੇ ਹੋ ਤੁਸੀਂ। 300 ਦੇ ਲਗਭਗ ਸਲਵਾਰ ਆ ਜਾਂਦੀ ਆ। ਠੀਕ ਹੈ, ਸਾਡੇ ਕੋਲ ਤਾਂ ਹੈ ਨਹੀਂ ਹੈ, ਪਰ ਤੁਸੀਂ ਮਾਰਕੀਟ 'ਚੋਂ ਲੈ ਸਕਦੇ ਹੋ, ਕਿਸੇ ਹੋਰ ਸਟੱਫ ਦੀ ਯੂਜ਼ ਕਰ ਸਕਦੇ ਹੋ, ਔਰਗੈਂਜ਼ਾ ਦੀ ਉਹ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਬਹੁਤ ਸੋਹਣਾ ਜਿਹਾ ਸੂਟ ਆ। ਤੇ ਇੱਕ ਦਿੰਦੇ ਆ ਤੁਹਾਨੂੰ ਪਿਓਰ ਔਰਗੈਂਜ਼ਾ ਦੇ ਉੱਪਰ ਸ਼ਰਟ ਦੁਪੱਟਾ। ਇਹ ਸਿਰਫ ਸ਼ਰਟ ਹੈ ਜੀ ਤੇ ਨਾਲ ਇਹਦੇ ਦੁਪੱਟਾ। ਇਹ ਹੈਗਾ ਔਰਗੈਂਜ਼ਾ ਦਾ, ਇਹ ਪਿਓਰ ਔਰਗੈਂਜ਼ਾ ਤੇ ਆ। ਸ਼ਰਟ ਦੁਪੱਟਾ ਸਿੰਗਲ ਸੀਗਾ 2800 ਦਾ ਤੇ ਅੱਜ 2000 ਦੀ ਵੀਡੀਓ ਦੇ ਵਿੱਚ ਹੀ ਕੱਢ ਰਹੇ ਹਾਂ ਇਹਨੂੰ। ਤੁਹਾਡੇ ਪਾਸ ਕੋਈ ਸਲਵਾਰ ਹੈ ਕਰੇਪ ਦੀ ਤਾਂ ਤੁਸੀਂ ਇਹ ਸੂਟ ਲੈ ਸਕਦੇ ਹੋ। ਠੀਕ ਹੈ ਜੀ। ਸੇਮ ਦੇ ਵਿੱਚ ਦੋ ਕਲਰ ਆ, ਇੱਕ ਇਹ ਬਲੈਕ ਬਲੂ ਜਿਹਾ ਸ਼ੇਡ ਆ ਜਾਂਦਾ ਹੈ। ਦੇਖੋ ਜੀ ਸੂਟ ਪਾਕਿਸਤਾਨੀ ਲੁੱਕ ਦੇ ਵਿੱਚ ਆ, ਪਿਓਰ ਮਸਲੀਨ ਦੇ ਉੱਪਰ ਸੂਟ ਆ, ਸੈਮੀ ਸਟਿਚ ਦੇ ਵਿੱਚ ਸੂਟ ਆ ਜੀ ਇਹ। ਇਹ ਸਲਵਾਰ ਇਹਦੇ ਨਾਲ ਤੇ ਮਸਲੀਨ ਦਾ ਹੀ ਪਿਓਰ ਦਾ ਹੈਗਾ ਦੁਪੱਟਾ। ਪ੍ਰਿੰਟ ਇਹ ਬਹੁਤ ਸੋਹਣਾ ਸੂਟ ਦਾ। ਔਰਗੈਂਜ਼ਾ ਦਾ ਸੂਟ ਆ ਜੀ, ਸੈਮੀ ਸਟਿਚ ਦੇ ਵਿੱਚ ਆ, ਬਹੁਤ ਪਿਆਰਾ ਜਿਹਾ ਸੂਟ ਆ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਸਾਰੇ ਸੂਟਾਂ ਦੀ। ਇਹ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਦੁਪੱਟਾ।
ਨੈਕਸਟ ਸੂਟ ਹੈ ਜੀ ਟੈਬੀ ਸਿਲਕ ਦੇ ਉੱਪਰ, ਬਹੁਤ ਸੋਹਣਾ ਸੂਟ ਹੈ। ਸ਼ਰਟ ਸਲਵਾਰ ਆ ਪਲੱਸ ਦੁਪੱਟਾ। ਗ੍ਰੇ ਕਲਰ ਦਾ ਬਹੁਤ ਸੋਹਣਾ ਜਿਹਾ ਡਿਜੀਟਲ ਪ੍ਰਿੰਟ ਦੇ ਨਾਲ ਸੂਟ ਰਹੂਗਾ ਸੈਮੀ ਦੇ ਵਿੱਚ। ਸੈਮੀ ਸਟਿਚ ਹੈ ਇਹ, ਨੈਕ ਬਣਿਆ ਹੋਇਆ ਬਹੁਤ ਸੋਹਣਾ ਜਿਹਾ ਇਹਦਾ। ਬਾਕੀ ਤੁਸੀਂ ਆਪਣੇ ਅਕੋਰਡਿੰਗ ਬਣਾ ਵੀ ਸਕਦੇ ਹੋ ਨੈਕ ਇਸ ਦਾ। ਇਹ ਸਲਵਾਰ ਆ ਤੇ ਦੁਪੱਟਾ ਇਹਦਾ, ਇਹ ਸਲਵਾਰ ਆ ਗਈ ਜੀ। ਨੈਕਸਟ ਹੈਗਾ ਸ਼ਿਮਰ ਦੇ ਉੱਪਰ ਵਰਕ ਦੇਖੋ, ਬਹੁਤ ਸੋਹਣਾ ਵਰਕ ਹੈ, ਵੀ ਨੈਕ ਦੇ ਵਿੱਚ ਬਣਿਆ ਹੋਇਆ। ਔਰਗੈਂਜ਼ਾ ਦਾ ਪੇਂਟ ਵਾਲਾ ਦੁਪੱਟਾ ਇਹਦੇ ਨਾਲ ਤੇ ਹੈਗੀ ਸਲਵਾਰ। ਗ੍ਰੇ ਕਲਰ ਦਾ ਸੂਟ ਹੈ ਜੀ। 2000 ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ 2000, ਸ਼ਿਪਿੰਗ ਅਲੱਗ ਤੋਂ ਰਹੇਗੀ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ ਵੀ। ਮਸਲੀਨ ਦਾ ਸੂਟ ਹੈ ਜੀ। ਨੈਕਸਟ ਬਲੈਕ ਕਲਰ ਦਾ ਬਹੁਤ ਪਿਆਰਾ ਵਰਕ ਹੈ, ਓਰੀਜਨਲ ਮਿਰਰ ਦੇ ਨਾਲ, ਪਿਓਰ ਕਾਟਨ ਦੇ ਉੱਪਰ ਤੇ ਇਹਦੇ ਨਾਲ ਇਹ ਹੈਗਾ ਦੁਪੱਟਾ। ਬਹੁਤ ਡਿਜ਼ਾਈਨਰ ਜਿਹਾ ਫੁੱਲ ਗਰਲਿਸ਼ ਲੁੱਕ ਦਾ ਸੂਟ ਹੈ। ਇਹ ਤੁਹਾਨੂੰ ਪਹਿਲਾਂ ਵੀ ਸੂਟ ਦਿਖਾਇਆ, ਉਹਦੇ ਵਿੱਚ ਕਲਰ ਆ ਸੇਮ 'ਚ, ਸੈਮੀ ਸਟਿਚ ਦੇ ਵਿੱਚ ਆ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸੂਟ ਦੇ। ਔਰਗੈਂਜ਼ਾ ਦੀ ਸ਼ਰਟ ਆ, ਸ਼ੰਟੂਨ ਦੀ ਸਲਵਾਰ ਤੇ ਪਿਓਰ ਦਾ ਦੁਪੱਟਾ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਸੂਟ, ਨੈਕ ਦੇ ਉੱਪਰ ਵਰਕ ਆ, ਸ਼ਿਮਰ ਦੀ ਸ਼ਰਟ ਆ ਟਿਸ਼ੂ ਦੇ ਉੱਪਰ, ਸ਼ੰਟੂਨ ਦੀ ਸਲਵਾਰ ਇਹਦੇ ਨਾਲ ਤੇ ਦੁਪੱਟੇ ਦੀ ਲੁੱਕ ਦੇਖੋ ਜੀ। ਇਹ ਹੈਗਾ ਇਹਦਾ ਦੁਪੱਟਾ, ਫੁੱਲ ਡਿਜ਼ਾਈਨਰ ਪੀਸ। ਔਰਗੈਂਜ਼ਾ ਦੀ ਸ਼ਰਟ ਜੀ, ਵਰਕ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਵਰਕ ਹੈ। ਨੈਕ ਦੇ ਉੱਪਰ ਆਏਗਾ ਵਰਕ ਇਹ। ਤੁਸੀਂ ਇਹਦਾ ਬੋਟ ਨੈਕ ਵਗੈਰਾ ਬਣਾ ਸਕਦੇ ਹੋ, ਫੁੱਲ ਵੈਨ ਚ ਬਣਾ ਸਕਦੇ ਹੋ। ਤੇ ਔਰਗੈਂਜ਼ਾ ਦਾ ਹੀ ਹੈਗਾ ਦੁਪੱਟਾ, ਦੁਪੱਟੇ ਤੇ ਵਰਕ ਰਹੇਗਾ ਸਾਰੇ ਤੇ, ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹਦਾ ਸੈਕਿੰਡ ਕਲਰ।
ਦੇਖੋ ਜੀ ਸੂਟ, ਮਸਲੀਨ ਦੇ ਉੱਪਰ ਬਹੁਤ ਸੋਹਣਾ ਜਿਹਾ ਪ੍ਰਿੰਟ ਆ ਸੂਟ ਦਾ। ਇਹ ਸਲਵਾਰ ਹੈ ਇਹਦੀ ਤੇ ਮਸਲੀਨ ਦਾ ਹੀ ਦੁਪੱਟਾ, ਠੀਕ ਹੈ ਜੀ। ਡਿਜ਼ਾਈਨਿੰਗ ਤਾਂ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਡਿਜ਼ਾਈਨਿੰਗ ਆ। ਕੋਈ 8, 10, 20 ਸੂਟ ਤਾਂ ਤੁਹਾਨੂੰ ਦਿਖਾਣੇ ਨਹੀਂ ਹੁੰਦੇ। ਇਹ ਜਿਹੜੇ ਮੈਂ ਤੁਹਾਨੂੰ ਅੱਜ ਸੂਟ ਦਿਖਾ ਰਹੀ ਹਾਂ, 65 ਸੂਟ ਨੇ ਮੇਰੇ ਕੋਲ, 65 ਸੂਟ ਨੇ ਜਿਹੜੇ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦਿਖਾ ਰਹੀ ਹਾਂ। ਸਾਰੇ 2000 ਦੇ ਵਿੱਚ ਨੇ ਸੂਟ। ਰਹਿੰਦਾ ਕੁਛ ਵੀ ਨਹੀਂ ਹੈਗਾ ਜੀ, ਕਿਉਂਕਿ ਮੈਂ ਸਟੱਫ ਹਮੇਸ਼ਾ ਹੀ ਜੋ ਹੁੰਦਾ ਉਹੀ ਦੱਸਦੀ ਹਾਂ ਵੀਡੀਓ ਦੇ ਵਿੱਚ, ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਸਟਮਰ ਵੀ ਵਾਪਿਸ ਮੁੜ ਮੁੜ ਕੇ ਡੇਲੀ ਦੇ ਕਈ ਕੋਈ ਕਸਟਮਰ ਤਾਂ ਵੀਕ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸੂਟ ਜਿਹੜੇ ਰੂਟੀਨ ਜਿਨ੍ਹਾਂ ਦੀ ਬਣੀ ਹੋਈ ਆ, ਉਹ ਕਹਿੰਦੇ ਨੇ ਵੀ ਸਾਡੇ ਰਿਸ਼ਤੇਦਾਰ ਵੀ ਸਾਤੋਂ ਹੀ ਮੰਗਵਾਉਣ ਲੱਗ ਗਏ ਸੂਟ, ਵੀ ਉੱਥੇ ਤੋਂ ਲੈਣੇ ਅਸੀਂ ਤਾਂ। ਇੱਕੋ ਜਣਾ ਆਰਡਰ ਕਰ ਦਿੰਦਾ। ਕਈਆਂ ਕੋਲ ਜਿੱਦਾਂ ਔਨਲਾਈਨ ਪੇਮੈਂਟ ਦੀ ਆਪਸ਼ਨ ਨਹੀਂ ਹੈਗੀ ਹਲੇ ਪਿੰਡਾਂ ਦੇ ਵਿੱਚ, ਤਾਂ ਉਹ ਅੱਗੇ ਤੋਂ ਅੱਗੇ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਵੀ ਦਿੰਦੇ ਨੇ ਸੂਟ। ਇਹਨਾਂ ਦੇ ਨਾਲ ਸ਼ੈਂਟੂਨ ਦੀ ਸਲਵਾਰ ਸੀਗੀ। ਕੱਲ੍ਹ ਨੂੰ ਤੁਹਾਡੇ ਪਾਸ ਸੂਟ ਚਲੇ ਜਾਵੇ, ਤੁਸੀਂ ਜਾ ਕੇ ਮੈਨੂੰ ਕਹੋ, ਤਾਂ ਕਰਕੇ ਮੈਂ ਵੀਡੀਓ 'ਚ ਪਹਿਲਾਂ ਹੀ ਦੱਸਣਾ ਜ਼ਿਆਦਾ ਬੈਸਟ ਸਮਝਦੀ ਹਾਂ। ਇਹਦੇ ਨਾਲ ਹੈਗਾ ਜੀ ਪਿਓਰ ਦਾ ਦੁਪੱਟਾ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ ਪਿਓਰ ਦੇ। ਇਹ ਵੀ ਸੂਟ ਬਹੁਤ ਸੋਹਣਾ ਹੈ, ਸਾਰਾ ਤਿੱਲੇ ਵਰਕ ਦੇ ਨਾਲ ਆ, ਸਿੱਪੀ ਦਾ ਕੰਮ ਹੋਇਆ ਹੋਇਆ। ਤੇ ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਜਿਹਾ। ਇਹ ਹੈਗਾ ਜੀ ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦਾ ਸੂਟ। ਇਹ ਹੈਗਾ ਬਹੁਤ ਸੋਹਣਾ ਜਿਹਾ ਸੂਟ, ਕਰੇਪ ਦੇ ਉੱਪਰ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸੂਟ ਦੀ। ਪੱਲੇ ਦੇ ਉੱਪਰ ਆਏਗਾ ਡਿਜ਼ਾਈਨ। ਇਹਨੂੰ ਤੁਸੀਂ ਏ ਲਾਈਨ 'ਚ ਬਣਾਇਓ ਸੂਟ ਨੂੰ, ਬਹੁਤ ਸੋਹਣਾ ਜਿਹਾ ਡਿਜ਼ਾਈਨ ਆ ਸੂਟ ਦਾ। ਕਰੇਪ ਦੀ ਸ਼ਰਟ ਆ ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ। ਦੁਪੱਟੇ ਤਾਂ ਪਿਓਰ ਦੇ ਮਿਲਣਗੇ ਤੁਹਾਨੂੰ ਸਾਰੇ ਹੀ ਅੱਜ ਦੀ ਵੀਡੀਓ 'ਚ। ਬਹੁਤ ਸੋਹਣੇ ਦੁਪੱਟੇ ਆ ਸਾਰਿਆਂ ਦੇ। ਸਕਿਨ ਡਿਜ਼ਾਈਨਰ ਜਿਹਾ ਸੂਟ ਬਹੁਤ ਸੋਹਣਾ। ਦੇਖੋ ਜੀ ਡਿਜ਼ਾਈਨ। ਜੀ ਦੇਖੋ ਸੂਟ, ਦੁਪੱਟਾ ਪੂਰਾ ਲੰਮਾ ਚੌੜਾ।
ਇਹ ਵੀ ਸੂਟ ਮਸਲੀਨ ਤੇ ਮਿਲੇਗਾ ਤੁਹਾਨੂੰ। ਨੈਕ ਦੇ ਉੱਪਰ ਵਰਕ ਹੈ, ਸ਼ੈਂਟੂਨ ਦੀ ਸ਼ਰਟ ਹੈ ਜੀ, ਸੌਰੀ ਸਲਵਾਰ ਆ, ਤੇ ਮਸਲੀਨ ਦਾ ਦੁਪੱਟਾ, ਮਸਲੀਨ ਦੀ ਸ਼ਰਟ ਆ। ਇਹ ਵੀ ਸੇਮ ਹੀ ਆ, ਕਲਰ ਵੀ ਬਹੁਤ ਸੋਹਣਾ ਹੈ, ਵਰਕ ਵੀ ਬਹੁਤ ਸੋਹਣਾ, ਸਟੱਫ ਵੀ ਬਹੁਤ ਸੋਹਣਾ। ਤੇ ਇਹਦੇ ਨਾਲ ਤੁਹਾਨੂੰ ਮਿਲ ਜਾਏਗਾ ਦੁਪੱਟਾ ਬਰੋਕੇਟ ਸਟਾਈਲ ਦੇ ਵਿੱਚ। ਕਰੇਪ ਦਾ ਸੂਟ ਆ ਜੀ, ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਸੂਟ ਹੈ। 2000 ਦੀ ਰੇਂਜ ਦੇ ਵਿੱਚ ਸੂਟ ਹੈ, ਸਾਰਾ ਸੀਕੁਐਂਸ ਵਰਕ ਦੇ ਨਾਲ ਸੂਟ ਬਣਿਆ ਹੋਇਆ। ਇਹ ਸਲਵਾਰ ਆ ਤੇ ਇਹਦਾ ਡਿਜ਼ਾਈਨਰ ਜਿਹਾ ਕੰਟਰਾਸਟ ਦੁਪੱਟਾ, ਗੋਟਾ ਪੱਤੀ ਤੇ ਵੀ। ਦੇਖੋ, ਮੈਂ ਇਦਾਂ ਦੇ ਸੂਟ ਤੁਹਾਡੇ ਵਾਸਤੇ ਲੈ ਕੇ ਆਉਂਦੀ ਹੁੰਦੀ ਆ 7000, 8000, ਕਈ ਵਾਰੀ ਡਿਸਕਾਊਂਟ 'ਚ ਲਗਾਉਂਦੇ ਅਸੀਂ 5000 ਦੇ ਸੂਟ। ਹੁਣ ਤੁਸੀਂ ਖੁਦ ਦੇਖ ਲਓ, ਇਹੀ ਕਲਰ ਹੁੰਦੇ ਆ, ਇਦਾਂ ਦਾ ਹੀ ਕੁਛ ਨਾ ਕੁਛ ਉਹਨਾਂ ਦਾ ਵਰਕ ਹੁੰਦਾ ਏ। ਇਹ 2000 ਦਾ ਸੂਟ ਹੈ ਜੀ, ਕਿੱਥੇ 7-8 ਹਜ਼ਾਰ ਦਾ ਸੂਟ ਹੁੰਦਾ ਹੈ ਨਾ। ਫਿਰ ਕਈ ਕਈ ਵਾਰ ਵੈਸੇ ਤਾਂ ਮੈਨੂੰ ਨੈਗੇਟਿਵ ਕਮੈਂਟ ਵਾਹਿਗੁਰੂ ਦੀ ਕਿਰਪਾ ਨਾਲ ਹੋਇਆ ਵੀਕਲੀ ਇੱਕ ਅੱਧਾ ਆ ਜਾਵੇ, ਕੋਈ ਨੈਗੇਟਿਵ ਕਮੈਂਟ ਨਹੀਂ ਹੁੰਦਾ ਹੈਗਾ ਵੀਕ ਦੇ ਵਿੱਚ, ਕੋਈ ਇੱਕ ਅੱਧਾ ਭਾਵੇਂ ਆ ਜਾਵੇ ਜੇ। ਤੇ ਪਹਿਲਾਂ ਪਹਿਲਾਂ ਹੁੰਦਾ ਸੀਗਾ ਜਿੱਦਾਂ ਇਹ ਸੂਟ ਅਸੀਂ ਇੰਨੇ ਦਾ ਲਿਆ, ਐਵੇਂ ਦਾ ਲਿਆ। ਇਹ ਕਾਪੀਆਂ ਬਹੁਤ ਆਉਂਦੀਆਂ, ਹਰੇਕ ਚੀਜ਼ ਦੀ ਕਾਪੀ ਹੁੰਦੀ ਆ। ਇਹ ਦੇਖੋ ਜੀ ਸੂਟ, ਪੇਂਟ ਦੇ ਉੱਪਰ ਆਰੀ ਵਰਕ ਆ, ਹੈਂਡ ਪੇਂਟ ਦੇ ਉੱਪਰ, ਕਲਰ ਵੀ ਬਹੁਤ ਸੋਹਣਾ ਹੈ। ਠੀਕ ਹੈ, ਇਹ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਜੀ ਦੁਪੱਟਾ ਮਸਲੀਨ ਦਾ। ਇਹ ਟੋਟਲੀ ਹੈਂਡ ਪੇਂਟ ਦੇ ਉੱਪਰ ਬਣਿਆ ਹੋਇਆ ਸੂਟ ਆ। ਬਹੁਤ ਪਿਆਰਾ ਜਿਹਾ ਡਿਜ਼ਾਈਨ ਆ ਸੂਟ ਦਾ। ਇਹਦੇ ਨਾਲ ਇਹ ਸਲਵਾਰ ਆ ਤੇ ਜੈਪੁਰੀ ਪ੍ਰਿੰਟ ਦਾ ਵਰਕ ਵਾਲਾ ਰਹੂਗਾ ਜੀ ਦੁਪੱਟਾ। ਇਹ ਵੀ ਸੂਟ ਸੋਹਣਾ ਹੈ, ਕਾਟਨ ਮਸਲੀਨ ਦੇ ਉੱਪਰ ਸੂਟ ਆ। ਲੁੱਕ ਲਾਈਕ ਜਿੱਦਾਂ ਬਰੋਕੇਟ ਜਿਹਦੇ ਸਟਾਈਲ ਦੇ ਹੁੰਦੇ ਆ ਸੂਟ, ਉਦਾਂ ਦਾ ਹੈ। ਇਹ ਸਲਵਾਰ ਆ, ਇਹਦਾ ਦੁਪੱਟਾ ਪੇਂਟ ਦੇ ਨਾਲ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਜੀ, ਜਾਲ ਵਰਕ। ਇਹ ਹੈਗਾ ਸ਼ਿਮਰ ਦੇ ਉੱਪਰ, ਠੀਕ ਹੈ।
ਦੇਖੋ, ਸਰਵੋਸਕੀ ਵਰਕ ਹੋਇਆ ਵਾ, ਸ਼ਿਮਰ ਦੀ ਸ਼ਰਟ ਆ। ਸਟੱਫ ਇਹਦਾ ਸ਼ਰਟ ਦਾ ਬਹੁਤ ਸੋਹਣਾ ਹੈ। ਇਹ ਸਲਵਾਰ ਆ ਜੀ ਤੇ ਇਹ ਹੈਗਾ ਇਹਦੇ ਨਾਲ ਪਿਓਰ ਦਾ ਦੁਪੱਟਾ ਸਰਵੋਸਕੀ ਵਰਕ ਵਾਲਾ ਹੀ। ਇਹਦੇ ਵਿੱਚ ਕਲਰ ਦੋ, ਇਹ ਸੈਕਿੰਡ ਕਲਰ ਆ। ਬਰੋਕੇਟ ਦਾ ਸੂਟ ਦੇ ਰਹੇ ਹਾਂ ਤੁਹਾਨੂੰ, ਠੀਕ ਹੈ। ਸਿਲਕ ਬਰੋਕੇਟ ਆ, ਇਹਦੇ ਨਾਲ ਸਿਲਕ ਦੀ ਸਲਵਾਰ ਮਿਲੇਗੀ ਤੁਹਾਨੂੰ। ਰੈੱਡ ਕਲਰ ਦਾ ਸੂਟ ਆ। ਇਹ ਸੂਟ ਵੈਸੇ ਮਹਿੰਗਾ ਸੀਗਾ, ਇਹ ਹੁਣ ਤੁਹਾਨੂੰ ਇਸੇ ਪ੍ਰਾਈਸ 'ਚ ਕੱਢ ਰਹੇ ਆ ਸੂਟ। ਇਹ ਵੀ ਸਿਲਕ ਦਾ ਸੂਟ ਆ ਜੀ, ਇਹਨਾਂ ਦੇ ਨਾਲ ਸਿਲਕ ਦੀਆਂ ਹੀ ਸਲਵਾਰਾਂ ਨੇ। ਇਹ ਵੀ ਬਰੋਕੇਟ ਤੇ ਹੀ ਬਣਿਆ ਹੋਇਆ ਸੂਟ ਆ। ਇਹਦੇ ਨਾਲ ਸਾਰੇ ਦੁਪੱਟੇ ਦੇ ਵਿੱਚ ਵਰਕ ਰਹੂਗਾ, ਪਿਓਰ ਦਾ ਦੁਪੱਟਾ। ਦੇਖੋ ਜੀ ਸੂਟ, ਪਿਓਰ ਦਾ ਦੁਪੱਟਾ, ਔਰਗੈਂਜ਼ਾ ਦੀ ਸ਼ਰਟ। ਇਹ ਸੂਟ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੂਟ ਆ। ਇਹ ਵੈਸੇ ਅਸੀਂ ਡਿਸਕਾਊਂਟ ਤੇ ਲਗਾਤਾ ਸੂਟ। ਇਹ ਹੈਗੇ ਜੀ ਔਰਗੈਂਜ਼ਾ ਦੇ ਵਿੱਚ ਸ਼ਰਟ ਬਰੋਕੇਟ ਦੀ, ਸਿਲਕ ਦੀ ਸਲਵਾਰ ਇਹਦੇ ਨਾਲ ਤੇ ਦੁਪੱਟਾ ਦੇਖੋ। ਇਹ ਵੈਸੇ ਇਦਾਂ ਕਿ ਚਲੋ ਅੱਜ ਕੁਆਂਟੀਟੀਆਂ ਦਿਖਾਣੀਆਂ ਹੁੰਦੀਆਂ ਤਾਂ ਵਿੱਚ ਸੂਟ ਕੱਢ ਦਿੰਦੇ ਆ ਜਿਹੜਾ ਕੋਈ ਸਿੰਗਲ ਪਿਆ। ਸੂਟ ਇਹ ਵੀ ਬਹੁਤ ਸੋਹਣਾ ਹੈਂਡ ਵਰਕ ਤੇ ਆ, ਇਹਦਾ ਵਰਕ ਬਹੁਤ ਸੋਹਣਾ, ਗਰਲਿਸ਼ ਲੁੱਕ ਦੇ ਉੱਪਰ ਸੂਟ ਹੈ। ਔਰਗੈਂਜ਼ਾ ਦੀ ਸ਼ਰਟ ਆ, ਇਹ ਸਲਵਾਰ ਆ ਜੀ ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਇਹ ਮੈਂ ਹੁਣੇ ਪਾਏ ਸੀਗੇ ਪਿੱਛੇ ਜੇ 3500 ਦੇ ਸੂਟ, ਠੀਕ ਹੈ। ਉੱਦਾਂ ਦੀ ਉਹ ਲੁੱਕ ਆ ਸੂਟ ਦੀ, ਦੇਖੋ ਤੁਸੀਂ। ਮੇਰੇ ਖਿਆਲ 'ਚ ਹਲੇ 5-6 ਦਿਨ ਪਹਿਲਾਂ ਹੀ ਵੀਡੀਓ ਪਾਈ ਆ, ਲੁੱਕ ਸੇਮ ਉੱਦਾਂ ਹੀ ਆ। ਸ਼ੈਂਟੂਨ ਦੀ ਸਲਵਾਰ ਆ ਜੀ ਤੇ ਇਹ ਹੈਗਾ ਇਹਦਾ ਦੁਪੱਟਾ ਡਿਜ਼ਾਈਨਰ। ਕਲਰ ਇਹ 'ਚ ਦੋ ਆ, ਸੈਕਿੰਡ ਕਲਰ ਦਾ ਕੰਟਰਾਸਟ ਹੈਗਾ ਇੱਦਾਂ, ਠੀਕ ਹੈ ਜੀ। ਇਹ ਦੁਪੱਟਾ, ਇਹ ਸਲਵਾਰ। ਨੈਕਸਟ ਹੈ ਇਹ ਵਾਲਾ ਸੂਟ, 2000 ਰੇਂਜ ਆ ਜੀ ਸੂਟ ਦੀ। ਸਟੱਫ ਅੱਛਾ, ਇਹਦੇ ਨਾਲ ਪਿਓਰ ਕਾਟਨ ਦੀ ਸਲਵਾਰ ਆ। ਇਹ ਸਿੰਗਲ ਪੀਸ ਪਿਆ ਸੀ ਤਾਂ ਕੱਢਤਾ। ਇਹ ਕਾਟਨ ਤੇ ਸੂਟ ਆ ਸਾਰੇ, ਦੁਪੱਟਾ ਵੀ ਕਾਟਨ ਤੇ ਬਹੁਤ ਸੋਹਣਾ ਜਿਹਾ। ਰਾਣੀ ਸ਼ੇਡ ਸਿਲਕ ਦਾ ਸੂਟ ਆ।
ਸ਼ੈਂਟੂਨ ਦੀ ਸਲਵਾਰ ਤੇ ਦੁਪੱਟਾ ਦੇਖੋ ਸੂਟ ਦਾ। ਇਹ ਸਲਵਾਰ, ਇਹ ਹੈਗਾ ਜੀ ਦੁਪੱਟਾ। ਇੱਕ ਸੂਟ ਤੁਹਾਨੂੰ ਦਿਖਾਉਂਦੇ ਆ ਮਸਲੀਨ ਦੇ ਉੱਪਰ। ਮਸਲੀਨ ਦਾ ਸੂਟ ਆ ਇਹ, ਬਹੁਤ ਸੋਹਣੀ ਬਰੀਕ ਬਰੀਕ ਜਿਹੀ ਬੂਟੀ ਹੈ ਇਹਦੇ ਵਿੱਚ ਬਣੀ ਹੋਈ। ਇਹ ਕਾਟਨ ਦੀ ਸਲਵਾਰ ਇਹਦੇ ਨਾਲ ਤੇ ਦੁਪੱਟਾ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚ ਜੋ ਵੀ ਪਸੰਦ ਆ, ਸਕਰੀਨਸ਼ਾਟ ਲੈ ਕੇ ਨੰਬਰ ਤੇ ਸੈਂਡ ਕਰੋ। ਵੀਡੀਓ ਦੇਖਣ ਲਈ thank you so much.